ਡਿਜ਼ਾਈਨ ਸਾਰਿਆਂ ਦੇ ਤੁਹਾਨੂੰ ਅਲੱਗ-ਅਲੱਗ ਮਿਲਣਗੇ, ਕੱਪੜਾ ਸੇਮ ਮਿਲੂਗਾ, ਸੇਮ ਕੱਪੜਾ ਜੀ। 2.25 ਮੀਟਰ ਦਾ ਦੁਪੱਟਾ ਹੈਗਾ ਸੈਮੀ ਪਿਓਰ ਦਾ, ਸ਼ਰਟ ਆ ਕਾਟਨ ਦੀ 2.5 ਮੀਟਰ ਦੀ, 3 ਮੀਟਰ ਦੀ ਸਲਵਾਰ ਪਲੇਨ। 695 ਰੇਟ ਆ, ਬਹੁਤ ਹੀ ਸੋਹਣੇ।
ਜਦੋਂ
ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਸ ਡਿਜ਼ਾਈਨ ਵਿੱਚ ਤਾਂ ਆਪਣੇ ਕੋਲੇ 7-8 ਕਲਰ ਨੇ। ਡਿਜ਼ਾਈਨ ਬਹੁਤ ਸੋਹਣਾ ਦੇਖੋ ਤੁਸੀਂ, ਸਾਰਾ ਫਰੰਟ ਹੈਵੀ ਹੈ। ਦੁਪੱਟੇ ਵੀ ਇਹਨਾਂ ਨਾਲ ਬਹੁਤ ਸੋਹਣੇ ਦੁਪੱਟੇ ਜੀ, ਕੱਟ ਪੂਰੀ ਮਿਲੂਗੀ ਤੁਹਾਨੂੰ।
ਬਹੁਤ ਸੋਹਣੇ ਸੂਟ।
ਜਿਸ ਤਰ੍ਹਾਂ ਕਿ ਕਿਸੇ ਦੀ ਕੱਟ ਹੁੰਦੀ ਹੈ, ਦੇਖੋ ਕੋਈ ਇਹਨਾਂ 'ਚ ਡਿਜ਼ਾਈਨ ਆਉਂਦੇ ਨੇ, ਕੱਟ ਘੱਟ ਹੁੰਦੀ ਹੈ। ਆਪਣੇ ਕੋਲੇ ਹੈਗੀ ਹੈ ਜੀ 2.5 ਮੀਟਰ, 2.25 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ ਆ, 2.25 ਮੀਟਰ ਦਾ ਦੁਪੱਟਾ, ਪਿਓਰ ਕਾਟਨ। ਆਪਣੇ ਕੋਲੇ ਡਾਰਕ ਲਵੈਂਡਰ ਕਲਰ ਕਹਿ ਸਕਦੇ ਹੋ ਇਸ ਨੂੰ। ਵਰਕ ਤੁਹਾਨੂੰ ਇਸ ਡਿਜ਼ਾਈਨ ਉੱਪਰ ਸਾਰੇ ਸੂਟਾਂ ਉੱਪਰ ਹੀ। ਗਰਮੀ ਵਾਲੇ ਕੁੜਤੇ ਪਜਾਮੇ ਆ ਗਏ ਜੀ ਆਪਣੇ ਕੋਲੇ, ਨਹੀਂ ਬਹੁਤ ਜ਼ਿਆਦਾ ਮੰਗ ਹੋ ਰਹੀ ਸੀ, ਘਰ ਡੇਲੀ ਪਾਉਣ ਵਾਲੇ ਕੁੜਤੇ ਪਜਾਮੇ ਆ। ਪਿਓਰ ਕੈਮਰਿਕ ਕਾਟਨ ਆ ਜੀ, ਕੋਈ ਵੀ ਇਸ ਵਿੱਚ ਮਿਕਸ ਨਹੀਂ ਹੈਗੀ। ਪਿਓਰ ਕਾਟਨ 'ਚ ਆਪਣੇ ਕੋਲੇ ਚਿਕਨ ਵਰਕ ਦੇ ਸੂਟ ਆ ਗਏ ਬਹੁਤ ਸੋਹਣੇ। ਜਿੰਨੇ ਵੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਸਾਰੇ ਨਵੇਂ ਡਿਜ਼ਾਈਨ ਨੇ ਜੀ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਪਾਰਟੀ ਵੇਅਰ ਸੂਟ ਨੇ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਕੱਪੜੇ ਦੀ ਵੀਡੀਓ 'ਚ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ ਹਾਂ ਜੀ। ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਵੈਰਾਈਟੀ ਹੈ। ਕੱਟ ਤੁਹਾਨੂੰ ਪੂਰੀ ਦੇਵਾਂਗੇ, ਰੇਟ ਆਪਣੇ ਜਾਇਜ਼ ਹੁੰਦੇ ਨੇ। ਤੁਹਾਨੂੰ ਵਰਕ ਵਾਲੇ ਸੂਟ ਵੀ ਦਿਖਾਵਾਂ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਬਰੀਕ ਬੂਟੀ ਦੇ ਸੂਟ ਆਏ ਨੇ ਕੈਮਰਿਕ ਕਾਟਨ 'ਚ, ਪਿਓਰ ਕੈਮਰਿਕ ਕਾਟਨ ਆ ਜੀ, ਕੋਈ ਵੀ ਇਸ ਵਿੱਚ ਮਿਕਸ ਨਹੀਂ ਹੈਗੀ। ਬਹੁਤ ਹੀ ਵਧੀਆ ਵੈਰਾਈਟੀ ਆ, ਬਹੁਤ ਵਧੀਆ ਵੈਰਾਈਟੀ ਆ। 5 ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ, ਬਰੀਕ ਬੂਟੀ ਦਾ ਡਿਜ਼ਾਈਨ ਬਣਿਆ, 5 ਕਲਰ ਨੇ ਆਪਣੇ ਕੋਲੇ। 550 ਦਾ ਇੱਕ ਸੂਟ ਆ ਜੀ, 1000 ਦੇ ਦੋ ਸੂਟ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪਹਿਲਾਂ ਆਪਣੇ ਕੋਲੇ ਨੇਵੀ ਬਲੂ ਕਲਰ ਆ, ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਕੱਪੜਾ ਦੇਖੋ ਤੁਸੀਂ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਕੱਪੜਾ ਜੀ। ਦੂਸਰਾ ਆਪਣੇ ਕੋਲੇ ਮਸਟਰਡ ਕਲਰ ਆ ਗਿਆ, ਇਹ ਹੈਗਾ ਆਪਣੇ ਕੋਲੇ ਬਰਾਊਨ ਕਲਰ। ਬਹੁਤ ਹੀ ਵਧੀਆ ਕੱਪੜਾ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਕੱਪੜਾ ਦੇਖ ਕੇ, ਕਿਉਂਕਿ ਵੈਰਾਈਟੀ ਜਿੰਨੇ ਵੀ ਅਸੀਂ ਤੁਹਾਡੇ ਲਈ ਲੈ ਕੇ ਆਏ ਬਹੁਤ ਵਧੀਆ ਲੈ ਕੇ ਆਉਂਦੇ ਹਾਂ ਕਿ ਰੇਟ ਆਪਣੇ ਬਹੁਤ ਜਾਇਜ਼ ਹੁੰਦੇ ਨੇ। ਇਹ ਹੈਗਾ ਆਪਣੇ ਕੋਲੇ ਮਹਿਰੂਨ ਕਲਰ, ਕਲਰ ਸਾਰੇ ਸੋਹਣੇ ਨੇ ਇਸ ਡਿਜ਼ਾਈਨ ਵਿੱਚ। ਬਰੀਕ ਬੂਟੀ ਦਾ ਡਿਜ਼ਾਈਨ ਆ, ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆ ਜੀ। 550 ਦਾ ਇੱਕ ਸੂਟ ਆ, 1000 ਦੇ ਦੋ ਸੂਟ ਨੇ। ਇਹ ਹੈਗਾ ਆਪਣੇ ਕੋਲੇ ਮੂੰਗੀਆ ਕਲਰ। ਇਹ ਨੇ ਸਾਰੇ ਆਪਣੇ ਕੋਲੇ ਬਿਨਾਂ ਦੁਪੱਟੇ ਵਾਲੇ ਸੂਟ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਦੁਪੱਟੇ ਨਾਲ ਸੂਟ। ਇਹ ਵੀ ਆਪਣੇ ਕੋਲੇ ਕਾਟਨ 'ਚ ਸੂਟ ਆ, ਕਾਟਨ 'ਚ ਸੂਟ ਆ ਜੀ। 480 ਸੂਟ ਦੀ ਕੱਟ ਆ, ਨਾਲ ਕਾਟਨ ਦੀ ਦੁਪੱਟੇ ਨੇ 2 ਮੀਟਰ ਦੇ, 2 ਮੀਟਰ ਦੇ ਦੁਪੱਟੇ ਨੇ ਜੀ। ਰੇਟ ਹੈਗਾ 495, 495 ਰੇਟ ਆ ਜੀ। ਇਸ ਤਰ੍ਹਾਂ ਦੇ ਪ੍ਰਿੰਟ ਦੁਪੱਟੇ ਨੇ, ਆਲ ਓਵਰ ਸੂਟ ਆ, ਘਰ ਡੇਲੀ ਪਾਉਣ ਵਾਲੇ ਬਹੁਤ ਸੋਹਣੇ ਸੂਟ ਨੇ ਜੀ।
ਇਸ ਤਰ੍ਹਾਂ ਦੇ ਤੁਹਾਨੂੰ ਡਿਜ਼ਾਈਨਦਾਰ ਦੁਪੱਟੇ ਮਿਲਣਗੇ। ਚਾਰ ਕਲਰ ਨੇ ਆਪਣੇ ਕੋਲੇ। ਇਹ ਜਿਹੜੀ ਕਾਟਨ ਹੁੰਦੀ ਹੈ, ਥੋੜੀ ਜਿਹੀ ਇਸ ਵਿੱਚ ਮਿਕਸ ਹੁੰਦੀ ਹੈਗੀ, ਤੁਸੀਂ ਜ਼ਿਆਦਾ ਮਿਕਸ ਨਹੀਂ ਕਹਿ ਸਕਦੇ, ਬਿਲਕੁਲ ਥੋੜੀ ਜਿਹੀ ਨਾਰਮਲ। ਘਰ ਡੇਲੀ ਪਾਉਣ ਲਈ ਬਹੁਤ ਵਧੀਆ ਸੂਟ ਨੇ ਜੀ ਆਪਣੇ ਕੋਲੇ। 495 ਰੇਟ ਆ ਜੀ ਆਪਣੇ ਕੋਲੇ ਇਹਨਾਂ ਸੂਟਾਂ ਦਾ। ਬਹੁਤ ਹੀ ਵਧੀਆ ਵੈਰਾਈਟੀ ਆ। ਪਹਿਲਾਂ ਆਪਣੇ ਕੋਲੇ ਪਿਸਤਾ ਕਲਰ, ਡਿਜ਼ਾਈਨ ਬਹੁਤ ਸੋਹਣਾ, ਆਲ ਓਵਰ ਸੂਟ ਆ, 480 ਸੂਟ ਦੀ ਕੱਟ ਆ, 2 ਮੀਟਰ ਦੇ ਦੁਪੱਟੇ ਨੇ ਕਾਟਨ ਦੇ। 495 ਰੇਟ ਆ ਜੀ ਇਹਨਾਂ ਸੂਟਾਂ ਦਾ। ਦੂਸਰਾ ਕਲਰ ਵੀ ਬਹੁਤ ਹੀ ਵਧੀਆ, ਕਲਰ ਸਾਰੇ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣਾ, ਕਲਰ ਵੀ ਬਹੁਤ ਸੋਹਣਾ, ਡੇਲੀ ਪਾਉਣ ਵਾਲੇ ਬਹੁਤ ਸੋਹਣੇ ਸੂਟ ਨੇ ਜੀ ਆਪਣੇ ਕੋਲੇ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ। ਗ੍ਰੇ ਕਲਰ ਆ ਗਏ। 495 ਰੇਟ ਹੈ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਆ, ਨਾਲ ਦੁਪੱਟੇ ਨੇ ਕਾਟਨ ਦੇ। ਸਕਿਨ ਕਲਰ ਆ ਗਿਆ ਜੀ। ਇਹ ਚਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਜੈਪੁਰੀ ਸੂਟ ਲੈ ਕੇ ਆਏ ਤੁਹਾਡੇ ਲਈ, ਬਹੁਤ ਹੀ ਸੋਹਣੇ, ਬਹੁਤ ਸੋਹਣੇ ਸੂਟ ਨੇ ਜੀ। ਕੱਟ ਪੂਰੀ ਮਿਲੂਗੀ ਤੁਹਾਨੂੰ, ਜਿਸ ਤਰ੍ਹਾਂ ਕਿ ਕਿਸੇ ਦੀ ਕੱਟ ਹੁੰਦੀ ਹੈ। ਦੇਖੋ, ਕੋਈ ਇਹਨਾਂ ਵਿੱਚ ਡਿਜ਼ਾਈਨ ਆਉਂਦੇ ਨੇ, ਕੱਟ ਘੱਟ ਹੁੰਦੀ ਹੈ। ਆਪਣੇ ਕੋਲੇ ਹੈਗੀ 2.5 ਮੀਟਰ ਦੀ, 2.25 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ ਆ, 2.25 ਮੀਟਰ ਦਾ ਦੁਪੱਟਾ, ਪਿਓਰ ਕਾਟਨ, ਪਿਓਰ ਕਾਟਨ ਆ ਜੀ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਤੁਸੀਂ ਲੈਂਥ 43 44 ਇੰਚ ਕਿੰਨੀ ਬਣਾ ਸਕਦੇ ਹੋਗੇ। 3 ਮੀਟਰ ਦੀ ਨਾਲ ਸਲਵਾਰ ਲੱਗੀ ਹੋਈ ਆ। ਤੁਹਾਨੂੰ ਸਾਰਾ ਫੁੱਲ ਕੱਪੜਾ ਕਾਟਨ 'ਚ ਮਿਲੂਗਾ। ਕਾਟਨ ਦਾ 2.25 ਮੀਟਰ ਦੁਪੱਟਾ ਮਿਲੂ। 650 ਰੇਟ, 650 ਰੇਟ ਆ ਜੀ। ਪਿਓਰ ਕਾਟਨ 'ਚ ਸੂਟ ਆ, 2.25 ਮੀਟਰ ਦੇ ਦੁਪੱਟੇ ਨੇ ਕਾਟਨ ਦੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਜੈਪੁਰੀ ਸੂਟ ਨੇ ਆਪਣੇ ਕੋਲੇ ਬਹੁਤ ਸੋਹਣੇ। ਤੁਹਾਨੂੰ ਇਸ ਵਿੱਚ 6 ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ। ਇਹ ਹੈਗਾ ਆਪਣੇ ਕੋਲੇ ਡਾਰਕ ਬਰਾਊਨ ਕਲਰ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸੂਟ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਣਗੇ। 3 ਮੀਟਰ ਦੀ ਬਾਟਮ ਸਲਵਾਰ ਲੱਗੀ ਹੋਈ ਹੈਗੀ, 2.25 ਮੀਟਰ ਦੀ ਸ਼ਰਟ, 2.25 ਮੀਟਰ ਦੀ ਦੁਪੱਟੇ ਇਹਨਾਂ ਸੂਟਾਂ ਨਾਲ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਸਾਰੀ ਬਹੁਤ ਵਧੀਆ ਵੈਰਾਈਟੀ ਆ। ਰੇਟ ਸਿਰਫ 650, 650 ਰੇਟ ਆ ਜੀ। ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ, ਪਿਓਰ ਕਾਟਨ। ਯੈਲੋ ਕਲਰ ਆ ਗਿਆ ਜੀ ਆਪਣੇ ਕੋਲੇ। ਡਾਰਕ ਯੈਲੋ ਕਲਰ ਦੀ ਸ਼ਰਟ ਬਣੀ ਹੋਈ ਆ, ਬਾਟਮ ਬਣੀ ਹੋਈ ਆ, ਪ੍ਰਿੰਟ ਸਾਰਾ ਪ੍ਰਿੰਟ ਆ ਜੀ ਇਹਨਾਂ ਸੂਟਾਂ ਉੱਪਰ। 3 ਮੀਟਰ ਦੀ ਇਹਨਾਂ ਦੀ ਬਾਟਮ ਲੱਗੀ ਹੋਈ ਹੈਗੀ, 2.25 ਮੀਟਰ ਦੀ ਸ਼ਰਟ ਆ ਜੀ, 2.25 ਮੀਟਰ ਦੁਪੱਟਾ, 650 ਰੇਟ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਨਵੇਂ ਕਲਰ ਆ, ਨਵੇਂ ਡਿਜ਼ਾਈਨ ਆ। ਰੇਟ ਸਿਰਫ 650। ਸਿੰਗਲ ਸੂਟ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਹੈਗਾ ਆਪਣੇ ਕੋਲੇ ਸਕਿਨ ਕਲਰ। ਸਕਿਨ ਕਲਰ ਨਾਲ ਆਪਣੇ ਕੋਲੇ ਰੈਸਟ ਕਲਰ ਦੀ ਬਾਟਮ ਲੱਗੀ ਹੋਈ ਹੈਗੀ, 3 ਮੀਟਰ ਦੀ ਰੈਸਟ ਕਲਰ ਦੀ ਬਾਟਮ ਆ ਜੀ। ਦੁਪੱਟਾ ਬਹੁਤ ਸੋਹਣਾ ਗਾ। ਸਾਰੇ ਸੂਟ ਹੀ ਬਹੁਤ ਹੀ ਵਧੀਆ ਨੇ, ਬਹੁਤ ਵਧੀਆ ਸੂਟ ਨੇ, ਪਿਓਰ ਕਾਟਨ ਦੇ ਸੂਟ ਆ, 650 ਰੇਟ ਆ। ਇਹ ਹੈਗਾ ਆਪਣੇ ਕੋਲੇ ਪੈਰਟ ਕਲਰ। 6 ਕਲਰ ਨੇ ਇਸ ਡਿਜ਼ਾਈਨ ਵਿੱਚ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ।
ਇਹ ਵੀ ਕਲਰ ਬਹੁਤ ਸੋਹਣਾ ਆਪਣੇ ਕੋਲੇ, peacock shade colour, print bottom ਲੱਗੀ ਹੋਈ ਹੈਗੀ, ਨਾਲ ਹੋ ਗਿਆ ਦੁਪੱਟਾ। ਰੇਟ ਸਿਰਫ 650। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦੇ ਦੁਪੱਟੇ ਨੇ ਆਪਣੇ ਕੋਲੇ 2.25 ਮੀਟਰ ਦੇ। ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲੇ ਮੈਚਿੰਗ ਸੂਟ ਨੇ। ਮੈਚਿੰਗ ਸੂਟ ਆ ਜੀ, 2.5 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ, 2.25 ਮੀਟਰ ਦਾ ਦੁਪੱਟਾ ਸੈਮੀ ਪਿਓਰ ਦਾ, ਸੈਮੀ ਪਿਓਰ ਦਾ 2.25 ਮੀਟਰ ਦਾ ਦੁਪੱਟਾ। ਜੇ ਤੁਸੀਂ ਦੁਪੱਟਾ ਹੱਥ 'ਚ ਫੜ ਕੇ ਦੇਖੋਗੇ ਇੰਝ ਲੱਗੂ ਵੀ ਪਿਓਰ ਦਾ ਦੁਪੱਟਾ, ਕਿਉਂਕਿ ਵੈਰਾਈਟੀ ਇੰਨੀ ਵਧੀਆ ਹੈਗੀ। ਫੋਰ ਸਾਈਡ ਪੱਟੀ ਲੱਗੀ ਹੋਈ ਹੈ, 695 ਰੇਟ ਆ। ਤੁਹਾਨੂੰ ਕਲਰ ਦਿਖਾਵਾਂਗੇ, ਇਸ ਵਿੱਚ ਆਪਣੇ ਕੋਲੇ 5-6 ਕਲਰ ਨੇ ਜੀ। ਪ੍ਰਿੰਟ ਕਮੀਜ਼ ਹੈਗੀ, ਪਲੇਨ ਇਹਨਾਂ ਦੀ ਬਾਟਮ ਲੱਗੀ ਹੋਈ ਹੈ, ਸਲਵਾਰ ਦਾ ਕੱਪੜਾ ਪਲੇਨ ਆ ਜੀ। ਬਹੁਤ ਹੀ ਸੋਹਣੇ ਸੂਟ ਬਣ ਕੇ ਤਿਆਰ ਹੋਣਗੇ। ਇਹ ਵੀ ਆਪਣੇ ਕੋਲੇ ਗਰਮੀਆਂ ਵਾਲੇ ਸੂਟ ਆ, ਗਰਮੀਆਂ ਵਾਲੇ ਸੂਟ ਨੇ ਜੀ। ਪਹਿਲਾ ਕਲਰ ਬਹੁਤ ਸੋਹਣਾ ਆਪਣੇ ਕੋਲੇ, ਦੂਸਰਾ ਆ ਗਿਆ ਗ੍ਰੇ ਕਲਰ। ਡਿਜ਼ਾਈਨ ਸਾਰਿਆਂ ਦੇ ਤੁਹਾਨੂੰ ਅਲੱਗ-ਅਲੱਗ ਮਿਲਣਗੇ, ਕੱਪੜਾ ਸੇਮ ਮਿਲੂਗਾ, ਸੇਮ ਕੱਪੜਾ ਜੀ। 2.25 ਮੀਟਰ ਦਾ ਦੁਪੱਟਾ ਹੈਗਾ ਸੈਮੀ ਪਿਓਰ ਦਾ, ਸ਼ਰਟ ਆ ਕਾਟਨ ਦੀ 2.5 ਮੀਟਰ ਦੀ, 3 ਮੀਟਰ ਦੀ ਸਲਵਾਰ ਪਲੇਨ। 695 ਰੇਟ ਆ। ਬਹੁਤ ਹੀ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ। ਇਹ ਦੇਖੋ ਤੁਸੀਂ ਸੂਟ, ਸੂਟ ਦਾ ਡਿਜ਼ਾਈਨ ਬਹੁਤ ਵਧੀਆ, ਬਹੁਤ ਹੀ ਸੋਹਣਾ ਡਿਜ਼ਾਈਨ ਆ ਜੀ ਸੂਟ ਦਾ। ਜਦੋਂ ਤੁਸੀਂ ਸੂਟ ਬਣਾ ਕੇ ਪਾਓਗੇ ਬਹੁਤ ਹੀ ਵਧੀਆ ਲੱਗਣਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬੈਕ ਤੇ ਵੀ ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਇਹ ਸਾਰੇ ਆਪਣੇ ਕੋਲੇ ਕਲਰ ਡਿਜ਼ਾਈਨ ਨੇ। ਗ੍ਰੇ ਕਲਰ ਆ ਗਿਆ ਜੀ। ਡਿਜ਼ਾਈਨ ਸਾਰਿਆਂ ਦੇ ਸੋਲੋ ਨੇ, ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਬਣੇ ਹੋਏ ਨੇ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਆ ਗਿਆ ਆਪਣੇ ਕੋਲੇ ਡਾਰਕ ਮਸਟਰਡ ਕਲਰ, ਫਰੋਜੀ ਕਲਰ। ਫਰੋਜੀ ਕਲਰ ਇਹ ਕੱਟ ਅਸੀਂ ਤੁਹਾਨੂੰ ਦੱਸ ਚੁੱਕੇ, 2.5 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਬਾਟਮ ਆ, 2.25 ਮੀਟਰ ਦਾ ਦੁਪੱਟਾ ਸੈਮੀ। ਗ੍ਰੀਨ ਕਲਰ ਆ ਗਿਆ ਇਸ ਡਿਜ਼ਾਈਨ ਵਿੱਚ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਗਰਮੀ ਵਾਲੇ ਕੁੜਤੇ ਪਜਾਮੇ ਆ ਗਏ ਜੀ ਆਪਣੇ ਕੋਲੇ। ਨਹੀਂ ਬਹੁਤ ਜ਼ਿਆਦਾ ਮੰਗ ਹੋ ਰਹੀ ਸੀ, ਘਰ ਡੇਲੀ ਪਾਉਣ ਵਾਲੇ ਕੁੜਤੇ ਪਜਾਮੇ ਆ। ਕਲਰ ਆਪਣੇ ਕੋਲੇ ਕਈ ਨੇ, ਜਿਸ ਤਰ੍ਹਾਂ ਕਿ ਪਹਿਲਾਂ ਆਪਣੇ ਕੋਲੇ ਵਾਈਟ ਕਲਰ ਆ ਜੀ। ਕੱਪੜਾ ਹੈਗਾ ਲੀਜੀ ਵੀ ਜੀ, ਲੀਜੀ ਵੀ ਜੀ ਕੱਪੜਾ ਜੀ। 5 ਮੀਟਰ ਦੀ ਕੱਟ ਆ, ਜੇਕਰ ਤੁਸੀਂ ਜ਼ਿਆਦਾ ਘੱਟ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। 450 ਦਾ ਕੁੜਤਾ ਪਜਾਮਾ, 450 ਦਾ ਕੁੜਤਾ ਮੈਂ ਬਹੁਤ ਵਧੀਆ ਲੀਜੀ ਬੀਜੀ ਹੈਗੀ, ਵੈਰਾਈਟੀ ਬਹੁਤ ਸੋਹਣੀ ਹੈਗੀ। 450 ਦਾ 5 ਮੀਟਰ ਕੱਪੜਾ ਜੀ। ਆਪਣੇ ਕੋਲੇ ਸਾਰੇ ਕਲਰ ਨੇ। ਪਹਿਲਾਂ ਵਾਈਟ ਕਲਰ ਆ। ਜਦੋਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰੋਗੇ ਕਲਰਾਂ ਦੇ ਨਾਮ ਜ਼ਰੂਰ ਲਿਖ ਦਿਆ ਕਰੋ। ਜਿਸ ਤਰ੍ਹਾਂ ਕਿ ਆਪਣੇ ਕੋਲੇ ਗ੍ਰੇ ਕਲਰ ਹੈ, ਲਾਈਟ ਗ੍ਰੇ ਆ। ਇੱਕ ਤੁਹਾਨੂੰ ਅਸੀਂ ਦਿਖਾਵਾਂਗੇ ਡਾਰਕ ਗ੍ਰੇ, ਲਾਈਟ ਗ੍ਰੇ ਕਲਰ ਆ ਗਿਆ ਜੀ। 450 ਰੇਟ ਆ, ਲੀਜੀ ਬੀਜੀ ਕੱਪੜਾ ਗਾ, 5 ਮੀਟਰ ਦੀ ਕੱਟ ਹੈਗੀ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂਗੇ, ਇਹ ਕਲਰ ਵੀ ਬਹੁਤ ਸੋਹਣਾ ਜੀ। ਕਲਰ ਸਾਰੇ ਬਹੁਤ ਵਧੀਆ ਨੇ, ਗਰਮੀਆਂ ਵਾਲੇ ਹਲਕੇ ਜਿਹੇ ਕਲਰ ਨੇ। ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਪਿਸਤਾ ਕਲਰ ਆ ਗਿਆ ਜੀ ਆਪਣੇ ਕੋਲੇ, ਪਿਸਤਾ ਕਲਰ ਆ। ਕਲਰ ਸਾਰੇ ਬਹੁਤ ਵਧੀਆ ਨੇ।
5 ਮੀਟਰ ਦੀ ਕੱਟ ਆ, 450 ਰੇਟ ਆ। ਇਹ ਹੈਗਾ ਆਪਣੇ ਕੋਲ ਡਾਰਕ ਗ੍ਰੇ। ਪਹਿਲਾਂ ਤੁਹਾਨੂੰ ਅਸੀਂ ਲਾਈਟ ਗ੍ਰੇ ਦਿਖਾਇਆ। ਕਲਰ ਦਾ ਨਾਮ ਜ਼ਰੂਰ ਲਿਖਿਆ ਕਰੋ, ਕਿਉਂਕਿ ਜਦੋਂ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਦੇ ਹੋ, ਕਲਰ ਥੋੜ੍ਹਾ ਚੇਂਜ ਹੋ ਜਾਂਦਾ, ਇਸ ਕਰਕੇ। ਇਹ ਆਪਣੇ ਕੋਲੇ ਗ੍ਰੇ ਕਲਰ, ਬਲੈਕ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਵਧੀਆ ਨੇ। ਬਲੈਕ ਕਲਰ ਆ ਗਿਆ ਜੀ। ਤੁਸੀਂ ਕਿੰਨੇ ਵੀ ਕੁੜਤੇ ਪਜਾਮੇ ਲੈ ਸਕਦੇ ਹੋ, ਕਿਉਂਕਿ ਆਪਣੇ ਕੋਲੇ ਸਾਰੇ ਥਾਨ ਨੇ। ਇਹ ਆ ਗਿਆ ਆਪਣੇ ਕੋਲੇ ਆਸਮਾਨੀ ਜਿਹਾ ਕਲਰ, 450 ਰੇਟ ਹੈ ਜੀ। ਹੁਣ ਜੋ ਅਸੀਂ ਤੁਹਾਨੂੰ ਵਾਈਟ ਦਿਖਾ ਰਹੇ ਹਾਂ, ਇਹ ਆਪਣੇ ਕੋਲੇ ਪਾਰਟੀ ਵੇਅਰ ਕੁੜਤਾ ਪਜਾਮਾ ਜੀ। ਜੋ ਤੁਹਾਨੂੰ ਅਸੀਂ ਹੁਣ ਦਿਖਾ ਰਹੇ ਹਾਂ, ਆਪਣੇ ਕੋਲੇ ਵਾਈਟ ਕੁੜਤਾ ਮੈਂ ਗੀਜ਼ਾ ਕਾਟਨ, ਗੀਜ਼ਾ ਕਾਟਨ ਦਾ, ਪਿਓਰ ਗੀਜ਼ਾ ਕਾਟਨ ਦਾ ਕੱਪੜਾ ਜੀ। ਇਹਦਾ ਪਣਾ ਹੈਗਾ 3 ਮੀਟਰ, 3 ਮੀਟਰ ਪਣਾ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, 3 ਮੀਟਰ ਪਣਾ ਜੀ ਇਸ ਕੱਪੜੇ ਦਾ। ਤੁਹਾਨੂੰ ਅਸੀਂ ਦੇਵਾਂਗੇ 2 ਮੀਟਰ। 2 ਮੀਟਰ ਦੇ ਵਿੱਚੋਂ ਤੁਸੀਂ ਕਿੰਨਾ ਵੀ ਹੈਵੀ ਕੁੜਤਾ ਪਜਾਮਾ ਬਣਾ ਸਕਦੇ ਹੋ ਜੀ। 1000 ਰੁਪਇਆ ਰੇਟ ਹੈ ਇਸ ਕੱਪੜੇ ਦਾ, 1000 ਰੁਪਇਆ ਰੇਟ ਹੈ ਜੀ। 2 ਮੀਟਰ ਦੇਵਾਂਗੇ ਤੁਹਾਨੂੰ, 3 ਮੀਟਰ ਇਹਦਾ ਪਣਾ, ਜ਼ਿਆਦਾਤਰ 1.5 ਮੀਟਰ ਪਣਾ ਹੁੰਦਾ, ਇਹਦਾ ਪਣਾ ਡਬਲ 3 ਮੀਟਰ। ਅਸੀਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਹੈਗੇ। ਇਹ ਦੇਖੋ ਤੁਸੀਂ, ਪਣਾ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹ ਸਾਰਾ ਪਣਾ ਕੱਪੜੇ ਦਾ ਆਪਣੇ ਕੋਲੇ, ਇਹ ਸਾਰਾ ਪਣਾ ਜੀ, ਇਹ ਸਾਰਾ ਆਪਣੇ ਕੋਲੇ ਕੱਪੜੇ ਦਾ ਪਣਾ ਗਾ। 3 ਮੀਟਰ ਪਣਾ, 2 ਮੀਟਰ ਦੇਵਾਂਗੇ ਤੁਹਾਨੂੰ, 1000 ਰੁਪਇਆ ਰੇਟ ਹੈ ਜੀ। ਪਿਓਰ ਗੀਜ਼ਾ ਕਾਟਨ, ਤੁਸੀਂ ਪਾਰਟੀ ਵੇਅਰ ਕਿਤੇ ਵੀ ਪਾਓ, ਕੋਈ ਵੀ ਕੰਪਲੇਂਟ ਨਹੀਂ ਆਉਂਦੀ। ਬਹੁਤ ਹੀ ਵਧੀਆ ਵੈਰਾਈਟੀ ਆ। ਪਿਓਰ ਕਾਟਨ 'ਚ ਆਪਣੇ ਕੋਲੇ ਚਿਕਨ ਵਰਕ ਦੇ ਸੂਟ ਆ ਗਏ, ਬਹੁਤ ਸੋਹਣੇ, ਬਹੁਤ ਹੀ ਸੋਹਣੇ ਸੂਟ ਆ। ਕੱਟ ਪੂਰੀ ਆ, ਪਿਓਰ ਕਾਟਨ, ਪਿਓਰ ਕਾਟਨ ਆ ਜੀ। 2.5 ਮੀਟਰ ਦੀ ਸ਼ਰਟ ਆ, 3 ਮੀਟਰ ਦੀ ਸਲਵਾਰ ਲੱਗੀ ਆ ਪਲੇਨ, ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ 2.25 ਮੀਟਰ ਦਾ ਦੁਪੱਟਾ ਜੀ। ਇਹ ਦੇਖੋ ਤੁਸੀਂ, ਡਿਜ਼ਾਈਨ ਬਹੁਤ ਸੋਹਣੇ ਬਣੇ ਹੋਏ ਨੇ। ਆਪਣੇ ਕੋਲੇ 4 ਕਲਰ ਨੇ, 950 ਰੇਟ, 950 ਰੇਟ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਸੂਟ ਉੱਪਰ ਦੇਖੋ ਤੁਸੀਂ, ਸਾਰੇ ਦੇ ਚਿਕਨ ਵਰਕ ਬਣਿਆ ਹੋਇਆ। ਕਮੀਜ਼ ਦੇ ਹੇਠ ਤੁਹਾਨੂੰ ਥੋੜ੍ਹੀ ਲਾਈਨਿੰਗ ਲਾਉਣੀ ਪਊਗੀ, ਕਿਉਂਕਿ ਡਿਜ਼ਾਈਨ ਇਹਦਾ ਇਸ ਤਰ੍ਹਾਂ ਦਾ। ਇਹ ਦੇਖੋ ਤੁਸੀਂ, ਜਿਹੜੇ ਇਹ ਵਿੱਚ ਕੱਟ ਵਰਕ ਬਣਿਆ ਹੋਇਆ ਹੈਗਾ, ਇਹ ਸਾਰਾ ਡਿਜ਼ਾਈਨ ਇਸ ਤਰ੍ਹਾਂ ਦਾ। ਕਮੀਜ਼ ਦੇ ਹੇਠਾਂ ਲਾਈਨਿੰਗ ਲਾਉਣੀ ਪਊ ਜੀ। 3 ਮੀਟਰ ਦੀ ਸਲਵਾਰ ਆ ਗਈ ਕਾਟਨ ਦੀ, 2.5 ਮੀਟਰ ਦੀ ਸ਼ਰਟ ਆ, 2.25 ਮੀਟਰ ਦਾ ਦੁਪੱਟਾ, ਕੱਟ ਪੂਰੀ ਮਿਲੂ ਤੁਹਾਨੂੰ। ਡਿਜ਼ਾਈਨ ਬਹੁਤ ਸੋਹਣੇ ਨੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ। ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ, ਕਿਉਂਕਿ 2.5 ਮੀਟਰ ਦੀ ਸ਼ਰਟ ਆ ਜੀ, 44-45 ਇੰਚ ਲੈਂਥ ਤੁਸੀਂ ਆਸਾਨੀ ਨਾਲ ਬਣਾ ਸਕਦੇ ਹੋਗੇ। ਸੇਮ ਇਸੇ ਤਰ੍ਹਾਂ ਦੀ ਬੈਕ ਦਾ ਡਿਜ਼ਾਈਨ, ਇਹ ਦੇਖੋ ਤੁਸੀਂ, ਬਿਲਕੁਲ ਸੇਮ ਇਸੇ ਤਰ੍ਹਾਂ ਦਾ ਬੈਕ ਦਾ ਡਿਜ਼ਾਈਨ ਆ। ਕਮੀਜ਼ ਦੇ ਹੇਠਾਂ ਲਾਈਨਿੰਗ ਲੱਗੂ ਜੀ, ਕਿਉਂਕਿ ਜੋ ਡਿਜ਼ਾਈਨ ਬਣਿਆ ਹੋਇਆ ਇਸ ਕਾਰਨ ਲਾਈਨਿੰਗ ਲੱਗੂਗੀ। ਇਹ ਦੇਖੋ ਤੁਸੀਂ, ਇਹ ਜਿਹੜਾ ਸਾਰਾ ਡਿਜ਼ਾਈਨ ਬਣਿਆ ਹੋਇਆ ਹੈਗਾ, ਵੈਸੇ ਪਿਓਰ ਕਾਟਨ ਆ ਸਾਰੀ। 950 ਰੇਟ ਆ ਜੀ। ਤੁਸੀਂ ਬਾਹਰ ਅੰਦਰ ਕਿਤੇ ਵੀ ਪਾਓ, ਬਹੁਤ ਸੋਹਣੀ ਵੈਰਾਈਟੀ ਆ, ਕੱਪੜਾ ਬਹੁਤ ਵਧੀਆ। ਇਹ ਹੈਗਾ ਆਪਣੇ ਕੋਲੇ ਲਵੈਂਡਰ ਕਲਰ। ਪਹਿਲਾਂ ਤੁਹਾਨੂੰ ਅਸੀਂ ਪਿਸਤਾ ਕਲਰ ਦਿਖਾਇਆ, ਇਹ ਹੈਗਾ ਲਵੈਂਡਰ ਕਲਰ। ਫੁੱਲ ਪਿਓਰ ਦੇ ਦੁਪੱਟੇ ਨੇ, 2.25 ਮੀਟਰ ਦੇ ਪ੍ਰਿੰਟ ਦੁਪੱਟੇ ਨੇ, ਪਲੇਨ ਸਲਵਾਰ ਲੱਗੀ ਹੋਈ ਹੈਗੀ, ਪ੍ਰਿੰਟੀ ਸ਼ਰਟ।
ਚਾਰ ਕਲਰ ਨੇ ਆਪਣੇ ਕੋਲੇ। ਪੀਚ ਕਲਰ ਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਆ, ਕੱਪੜਾ ਵੀ ਪੂਰਾ, ਕੱਟ ਵੀ ਪੂਰੀ ਹੈਗੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਇਹ ਸਾਰੇ ਕਲਰ ਨੇ ਜੀ। ਜੋ ਤੁਹਾਨੂੰ ਹੁਣ ਅਸੀਂ ਵੈਰਾਈਟੀ ਦਿਖਾ ਰਹੇ ਹਾਂ, ਇਹਨਾਂ ਉੱਪਰ ਬਹੁਤ ਹੀ ਸੋਹਣਾ ਵਰਕ ਕਰਿਆ ਹੋਇਆ ਜੀ। ਦੇਖੋ, ਜਰੀ ਵਰਕ ਮਿਲੂਗਾ ਤੁਹਾਨੂੰ, ਸਾਰਾ ਹੈਂਡ ਵਰਕ ਦਾ ਕੰਮ ਵੀ ਮਿਲੂਗਾ ਆਪਣੇ ਕੋਲੇ। ਕਰੇਵ 'ਚ, ਕਰੇਵ ਸਿਲਕ 'ਚ ਕੱਪੜਾ। ਇਸ ਕੱਪੜੇ ਵਿੱਚ ਕੋਈ ਵੀ ਸੀਜ਼ਨ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। 5 ਮੀਟਰ ਦੀ ਕੱਟ ਆ, 2.25 ਮੀਟਰ ਦੇ ਚਨੂਨ ਸਪੂਨ ਦੇ ਦੁਪੱਟੇ ਨੇ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ ਆਪਣੇ ਕੋਲੇ। ਕਲਰ ਕਈ ਨੇ। ਇਹ ਆਪਣੇ ਕੋਲੇ ਪਹਿਲਾ ਰਾਣੀ ਕਲਰ ਆ। ਤੁਹਾਨੂੰ ਇਹਦੇ ਬਾਜੂ ਉੱਪਰ ਵੀ ਵਰਕ ਮਿਲੂ ਜੀ। ਇਹ ਵਰਕ ਤੁਸੀਂ ਮੂਰੀ ਤੇ ਵੀ ਕਰ ਸਕਦੇ ਹੋਗੇ, ਬਾਜੂ ਤੇ ਵੀ ਕਰ ਸਕਦੇ ਹੋਗੇ। ਇਹ ਸਾਰਾ ਵਰਕ ਮਿਲੂਗਾ ਤੁਹਾਨੂੰ। 1000 ਰੁਪਿਆ ਪ੍ਰਾਈਜ਼ ਆ ਜੀ ਇਸ ਸੂਟ ਦਾ। ਕਲਰ ਕਈ ਨੇ ਆਪਣੇ ਕੋਲੇ। ਲਾਈਨਿੰਗ ਲਾ ਕੇ ਸੂਟ ਤਿਆਰ ਹੋਊ। 5 ਮੀਟਰ ਦੀ ਸੂਟ ਦੀ ਕੱਟ ਹੈ ਜੀ। ਪਾਰਟੀ ਵੇਅਰ ਸੂਟ ਆ। ਲੈਂਥ ਤੁਸੀਂ 42 43 ਇੰਚ ਬਣਾ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਡਾਰਕ ਲਵੈਂਡਰ ਕਲਰ ਕਹਿ ਸਕਦੇ ਹੋ ਇਸ ਨੂੰ। ਵਰਕ ਤੁਹਾਨੂੰ ਇਸ ਡਿਜ਼ਾਈਨ ਉੱਪਰ ਸਾਰੇ ਸੂਟਾਂ ਉੱਪਰ ਹੀ ਮਿਲੂ। 1000 ਰੁਪਿਆ ਰੇਟ ਹੈ ਜੀ। 2.25 ਮੀਟਰ ਦੇ ਦੁਪੱਟੇ ਨੇ, 5 ਮੀਟਰ ਦੀ ਸੂਟ ਦੀ ਕੱਟ ਆ। ਬਹੁਤ ਸੋਹਣੇ ਡਿਜ਼ਾਈਨ ਨੇ। ਸਾਈਡ ਤੇ ਵਰਕ ਬਣਿਆ ਹੋਇਆ ਹੈਗਾ। ਸੂਟ ਬਣਾਉਣ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਲਾਈਨਿੰਗ ਲਾ ਕੇ ਸੂਟ ਬਣਨਗੇ। ਤੁਸੀਂ ਕਿੰਨਾ ਵੀ ਹੈਵੀ ਸੂਟ ਬਣਾ ਸਕਦੇ ਹੋ। ਯੈਲੋ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਪਾਰਸਲ ਮਿਲ ਜੂ, ਜਦੋਂ ਵੀ ਤੁਸੀਂ ਆਰਡਰ ਬੁੱਕ ਕਰਦੇ ਹੋ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਔਰੇਂਜ ਕਲਰ ਆ ਗਿਆ ਜੀ। ਕਲਰ ਸਾਰੇ ਸੋਹਣੇ ਨੇ। ਔਰੇਂਜ ਕਲਰ ਵੀ ਬਹੁਤ ਸੋਹਣਾ ਜੀ। ਇਹ ਹੋ ਗਿਆ ਬਾਜੂ ਦਾ ਵਰਕ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਆਪਣਾ ਆਨਲਾਈਨ ਕੰਮ ਆ ਜੀ। ਇਹ ਆ ਗਿਆ ਮਹਿੰਦੀ ਕਲਰ। ਮਹਿੰਦੀ ਕਲਰ ਆ ਗਿਆ। ਦੁਪੱਟੇ ਹੈਵੀ ਨੇ ਇਹਨਾਂ ਸੂਟਾਂ ਨਾਲ। ਸੂਟ ਵੀ ਬਹੁਤ ਸੋਹਣਾ ਗਾ, ਡਿਜ਼ਾਈਨ ਵੀ ਬਹੁਤ ਵਧੀਆ ਨੇ, ਕਲਰ ਕਈ ਨੇ। 1000 ਰੁਪਿਆ ਪ੍ਰਾਈਜ਼ ਹੈ ਇਸ ਸੂਟ ਦਾ। ਫਰੋਜੀ ਕਲਰ ਆ ਗਿਆ ਜੀ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ। ਇਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਦਿਖਾਉਂਦੇ ਹਾਂ ਅਸੀਂ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਚਾਰ ਕਲਰ ਨੇ, ਸਾਰੇ ਡਾਰਕ ਕਲਰ ਨੇ। ਮਹਿਰੂਨ ਕਲਰ ਆ ਗਿਆ, ਬਹੁਤ ਸੋਹਣਾ। 5 ਮੀਟਰ ਦੀ ਸੂਟ ਦੀ ਕੱਟ ਹੈ, 2.25 ਮੀਟਰ ਦੇ ਦੁਪੱਟੇ, 950 ਰੇਟ। ਇਹਦੇ ਤੁਹਾਨੂੰ ਫਰੰਟ ਤੇ ਵਰਕ ਮਿਲੂ ਜੀ। ਫਰੰਟ ਤੇ ਵਰਕ ਮਿਲੂ, ਸਾਈਡ ਤੇ, ਇੱਕ ਸਾਈਡ ਤੇ ਵਰਕ ਆ। ਕਿੰਨਾ ਵੀ ਹੈਵੀ ਸੂਟ ਬਣਾ ਸਕਦੇ ਹੋ। ਲੈਂਥ ਤੁਸੀਂ 42 ਇੰਚ ਆਸਾਨੀ ਨਾਲ ਬਣਾ ਸਕਦੇ ਹੋ, 42 ਲੈਂਥ ਬਣਾ ਸਕਦੇ ਹੋ। 5 ਮੀਟਰ ਸੂਟ ਦੀ ਕੱਟ ਆ, 2.25 ਮੀਟਰ ਦੇ ਦੁਪੱਟੇ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਇਹਨਾਂ ਸੂਟਾਂ ਨਾਲ ਵੀ ਦੁਪੱਟੇ ਬਹੁਤ ਸੋਹਣੇ ਨੇ। ਦੁਪੱਟੇ ਵਿੱਚ ਤੁਹਾਨੂੰ ਕੋਈ ਵੀ ਕੰਪਲੇਂਟ ਨਹੀਂ ਆਊਗੀ। ਬਹੁਤ ਹੀ ਵਧੀਆ ਵੈਰਾਈਟੀ ਹੈ ਜੀ ਦੁਪੱਟਿਆਂ ਦੀ ਵੀ। ਸੂਟ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਬਹੁਤ ਹੀ ਸੋਹਣੀ ਸੂਟ ਦੀ ਕੁਆਲਿਟੀ ਹੈ। ਹੈਵੀ ਸੂਟ ਨੇ ਜੀ। ਇਹ ਆਪਣੇ ਕੋਲੇ ਕਰੇਵ ਸਿਲਕ 'ਚ ਨੇ ਸਾਰੇ।
ਸਫਾਈ ਨਾਲ ਜਿਹੜਾ ਵਰਕ ਹੋਇਆ ਬਹੁਤ ਹੀ ਸਫਾਈ ਨਾਲ ਹੋਇਆ ਹੋਇਆ। ਪਰਪਲ ਕਲਰ ਆ ਗਿਆ ਆਪਣੇ ਕੋਲੇ, ਬਹੁਤ ਸੋਹਣਾ ਕਲਰ। ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਕਲਰ ਵੀ ਸੋਹਣੇ ਨੇ, ਡਿਜ਼ਾਈਨ ਵੀ ਸੋਹਣੇ ਨੇ, ਬਾਕੀ ਵੈਰਾਈਟੀ ਵੀ ਬਹੁਤ ਸੋਹਣੀ ਹੁੰਦੀ ਹੈ ਆਪਣੀ। ਇਹ ਹੈਗਾ ਪੀਕੋਕ ਸ਼ੇਡ, ਸਾਰੇ ਡਾਰਕ ਕਲਰ ਨੇ। 950 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਜਦੋਂ ਨੂੰ ਹੁਣ ਡਿਜ਼ਾਈਨ ਦਿਖਾ ਰਹੇ ਹਾਂ, ਇਸ ਡਿਜ਼ਾਈਨ ਵਿੱਚ ਤਾਂ ਆਪਣੇ ਕੋਲੇ 7-8 ਕਲਰ ਨੇ। ਡਿਜ਼ਾਈਨ ਬਹੁਤ ਸੋਹਣਾ ਦੇਖੋ ਤੁਸੀਂ, ਸਾਰਾ ਫਰੰਟ ਹੈਵੀ ਆ। ਦੁਪੱਟੇ ਵੀ ਇਹਨਾਂ ਨਾਲ ਬਹੁਤ ਸੋਹਣੇ। ਦੁਪੱਟੇ ਤੁਹਾਨੂੰ ਦੋ ਤਰ੍ਹਾਂ ਦੇ ਦਿਖਾਵਾਂਗੇ, ਦੋ ਡਿਜ਼ਾਈਨ ਆਉਣਗੇ। ਇੱਕ ਤਾਂ ਇਹ ਫਲਾਵਰ ਵਾਲਾ ਡਿਜ਼ਾਈਨ ਆਊਗਾ ਜੀ, 950 ਰੇਟ, 950 ਰੇਟ ਆ ਜੀ। ਇਹ ਵੀ ਆਪਣੇ ਕੋਲੇ ਕਰੇਪ ਸਿਲਕ 'ਚ ਕੱਪੜਾ, 5 ਮੀਟਰ ਦੀ ਕੱਟ ਆ, 2.25 ਮੀਟਰ ਦੇ ਦੁਪੱਟੇ ਨੇ। ਇਹ ਹੈਗਾ ਆਪਣੇ ਕੋਲੇ ਮਜੈਂਟਾ ਕਲਰ। ਦੂਸਰਾ ਡਿਜ਼ਾਈਨ ਹੈਗਾ ਦੁਪੱਟੇ ਦਾ ਇਸ ਤਰ੍ਹਾਂ ਦਾ। ਪਹਿਲਾ ਡਿਜ਼ਾਈਨ ਦਿਖਾਇਆ ਸੀ, ਉਹਦੇ ਸਾਰੇ ਵਿੱਚ ਫਲਾਵਰ ਬਣੇ ਹੋਏ ਨੇ। ਇਹਨਾਂ ਸਾਈਡਾਂ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ, ਫੋਰ ਸਾਈਡ ਲੈਸ ਲੱਗੀ ਹੋਈ ਆ। ਲੈਂਥ ਇਹਨਾਂ ਦੀ ਤੁਸੀਂ 42 ਬਣਾ ਸਕਦੇ ਹੋ ਆਸਾਨੀ ਨਾਲ ਜੀ। ਇਹ ਸਾਰੇ ਸੂਟ ਲਾਈਨਿੰਗ ਲੱਗ ਕੇ ਤਿਆਰ ਹੋਣਗੇ। 7-8 ਕਲਰ ਨੇ ਇਸ ਡਿਜ਼ਾਈਨ ਵਿੱਚ ਆਪਣੇ ਕੋਲੇ। ਡਿਜ਼ਾਈਨ ਬਹੁਤ ਵਧੀਆ ਨੇ, ਹੈਵੀ ਡਿਜ਼ਾਈਨ ਨੇ ਜੀ। ਇਹ ਸਾਰੇ ਨਵੇਂ ਜਿਹੇ ਡਿਜ਼ਾਈਨ ਨੇ, ਜਿੰਨੇ ਵੀ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਸਾਰੇ ਨਵੇਂ ਡਿਜ਼ਾਈਨ ਨੇ ਜੀ। ਕਲਰ ਵੀ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਵਧੀਆ। ਪਾਰਟੀ ਵੇਅਰ ਸੂਟ ਨੇ, ਤੁਸੀਂ ਕਿਸੇ ਪ੍ਰੋਗਰਾਮ ਤੇ ਸੂਟ ਨੂੰ ਪਾ ਸਕਦੇ ਹੋਗੇ। 950 ਰੇਟ, ਰੇਟ ਬਹੁਤ ਜਾਇਜ਼ ਨੇ ਆਪਣੇ। ਜਿੰਨੇ ਵੀ ਤੁਹਾਨੂੰ ਅਸੀਂ ਸੂਟ ਦਿਖਾਏ ਨੇ ਬਹੁਤ ਹੀ ਜਾਇਜ਼ ਰੇਟ ਆ, ਵੈਰਾਈਟੀ ਬਹੁਤ ਵਧੀਆ। ਔਰੇਂਜ ਕਲਰ ਆ ਗਿਆ ਜੀ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਘਰ ਬੈਠੇ ਮੰਗਵਾਓ ਸੂਟ। ਇਹ ਹੈਗਾ ਆਪਣੇ ਕੋਲੇ ਡਾਰਕ ਲਵੈਂਡਰ ਕਲਰ ਆ ਗਿਆ। ਸਾਰਿਆਂ ਉੱਪਰ ਤੁਹਾਨੂੰ ਜਰੀ ਵਰਕ ਮਿਲੂ ਜੀ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਆਰਡਰ ਬੁੱਕ ਕਰ ਸਕਦੇ ਹੋਗੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਿਹਾ, ਇਹ ਥੋੜਾ ਜਿਹਾ ਗ੍ਰੀਨ ਜਿਹੇ 'ਚ ਆ। ਪਹਿਲਾਂ ਤੁਹਾਨੂੰ ਅਸੀਂ ਫਰੋਜੀ ਕਲਰ ਦਿਖਾਇਆ ਸੀ, ਇਹ ਕਲਰ ਥੋੜਾ ਗ੍ਰੀਨ ਜਿਹੇ 'ਚ ਆ, ਇਸ ਨਾਲ ਇਸ ਤਰ੍ਹਾਂ ਦਾ ਦੁਪੱਟਾ ਗਾ। ਪਹਿਲਾਂ ਤੁਹਾਨੂੰ ਅਸੀਂ ਰਾਣੀ ਕਲਰ ਦਿਖਾਇਆ ਸੀ, ਇਹ ਆਪਣੇ ਕੋਲੇ ਮਜੈਂਟਾ ਕਲਰ ਆ ਜੀ। ਜੋ ਤੁਹਾਨੂੰ ਹੁਣ ਦਿਖਾ ਰਹੇ ਹਾਂ ਮਜੈਂਟਾ ਕਲਰ ਆ, ਜੋ ਸ਼ੁਰੂ 'ਚ ਦਿਖਾਇਆ ਸੀ ਰਾਣੀ ਕਲਰ ਸੀਗਾ। ਇਸ ਤਰ੍ਹਾਂ ਦੇ ਆਪਣੇ ਕੋਲੇ ਕਲਰ ਨੇ, ਬਹੁਤ ਹੀ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਇਹ ਹੈਗਾ ਆਪਣੇ ਕੋਲੇ ਯੈਲੋ ਕਲਰ। ਰੇਟ ਸਿਰਫ 950, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ ਆ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਕਮੈਂਟ ਕਰਕੇ ਤੁਸੀਂ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।